ਇਹ ਸਾਰਾ ਜੋ ਵੀ ਆਮ ਆਦਮੀ ਪਾਰਟੀ ਦੇ ਵਿੱਚ ਫੈਸਲਾ ਕਰਕੇ ਗਿਆ ਮੈਂ ਸਾਰੇ ਹਲਕੇ ਦੇ ਵਰਕਰ ਸਹਿਬਾਨ ਨਾਲ ਸਾਰੇ ਹਲਕੇ ਦੇ ਜਿਹੜੇ ਅੱਜ ਤੋਂ 25 28 ਸਾਹ ਦੇ ਜਿਹੜੀ ਸੰਗਤ ਮਿਲ ਨਾਲ ਜੁੜੀ ਆ ਜਿਨ੍ਹਾਂ ਦੇ ਮੇਰੇ ਨਾਲ ਜਸਬਾਤ ਜੁੜੇ ਆ ਜਿਨ੍ਹਾਂ ਨਾਲ ਸਾਡੀਆਂ ਬਹੁਤ ਲੰਮੇ ਸਮੇਂ ਤੋਂ ਸਾਂਝੀਆਂ ਨੇ ਇਹ ਸਾਰਿਆਂ ਦੀ رائے ਲੈ ਕੇ ਇਹ ਜਿਹੜਾ ਫੈਸਲਾ ਲੈ ਆਇਆ ਦੂਸਰੀ ਗੱਲ ਦੇਖੋ ਜਿਹੜੀ ਵੱਲੋਂ ਮੈਂ ਆਮ ਆਦਮੀ ਪਾਰਟੀ ਜਾਂ ਜਾਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਿਰਕਤ ਕੀਤੀ ਆ ਇੱਕ ਕੋਈ ਮੇਰਾ ਨਿੱਜੀ ਫੈਸਲਾ ਹੈ ਜੇ ਪੰਜਾਬ ਦੇ ਲੋਕਾਂ ਨੇ ਜੋ ਅੱਜ ਤੋਂ 2022 ਦੀ ਇਲੈਕਸ਼ਨ ਹੋਈ ਸੀ ਤੇ ਇੱਕ ਤੱਤਪਾ ਫੈਸਲਾ ਕੀਤਾ ਸੀ ਅੱਜੋ ਮੈਂ ਪੰਜਾਬੀਆਂ ਦੀ ਜੋ ਲਬਜ਼ ਸੀ ਉਹਨੂੰ ਪਛਾੜ ਜਾ ਹੋਇਆ ਜਾਂ ਪੰਜਾਬੀਆਂ ਦੇ ਜੋ ਜਜ਼ਬਾਤ ਸੀ ਔਰ ਸਾਰਨੋਂ ਵੱਡੀ ਗੱਲ ਹੈ ਜੋ ਇਹ ਪਿੱਛੇ ਸਮੇਂ ਦੇ ਵਿੱਚ ਆਪ ਆदमी ਪਾਰਟੀ ਨੇ ਫੈਸਲੇ ਕੀਤੇ ਜੋ ਵਿਧਾਨ ਸਭਾ ਦੇ ਵਿੱਚ ਬਿੱਲ ਲਿਆਂਦੇ ਗਏ ਚਾਹੇ ਉਹ ਪਾਣੀਆਂ ਦੇ ਮੁੱਦੇ ਸੀਗੇ ਚਾਹੇ ਉਹ ਸਾਡੇ ਡੈਮਸ ਦੇ ਮੁੱਦੇ ਸੀਗੇ ਚਾਹੇ ਉਹ ਬਹੁਤ ਵੱਡੀ ਜਿਹੜੀ ਵਿੱਦਬੀ ਦੇ ਬਿੱਲ ਲਿਆਂਦੇ ਗਏ ਖਾਸ ਕਰਕੇ ਦੇਖੋ ਹਰ ਇੱਕ insan ਜਜ਼ਬਾਤੀ ਤੌਰ ਤੇ ਜੁੜਿਆ ਹੁੰਦਾ ਆਪਣੇ ਧਰਮ ਨਾਲ ਆਪਣੇ ਦਰੂਦਾਲ ਜਿੱਥੇ ਉਹ ਮੰਨਦਾ ਆ ਆਪਣੇ ਆਪ ਨੂੰ ਜਿੱਥੇ ਅਰਦਾਸ ਕਰਦਾ ਹੈ ਔਰ ਉਹ ਮੈਂ ਸਮਝਦਾ ਬਹੁਤ ਵੱਟਾ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੇਜਰੀਵਾਲ ਸਾਹਿਬ ਦੀ ਰਹਿਮਾਈ ਥੱਲੇ ਬਨੀਸ਼ਜੀਤ ਦੀ ਸ਼ਿਸ਼ੋਦੀਆ ਸਾਹਿਬ ਦੀ ਰਹਿਮਾਈ ਥੱਲੇ ਮਾਨ ਸਾਹਿਬ ਦੀ ਸੀਐਮ ਸਾਹਿਬ ਦੀ ਰਹਿਮਾਈ ਥੱਲੇ ਜੋ ਉਹ ਬਿੱਲ ਲਿਆਂਦਾ ਗਿਆ ਸਮੁੱਚੇ ਪੰਜਾਬ ਤੇ ਪੰਜਾਬੀਅਤ ਲਈ ਉਹ ਬਹੁਤ ਵੱਡੀ ਦੇਣ ਦੇਖੋ ਮੈਂ ਤੇ ਇੱਥੇ ਬੈਠਾ ਤਰਨਤਾਰ ਦਵাকর ਸਾਹਿਬਾਨ ਨੂੰ ਮਿਲ ਰਿਹਾ ਮੈਨੂੰ ਨਹੀਂ ਪਤਾ ਵੀ ਉੱਥੇ ਕੀ ਡਿਸਾਈਡ ਹੋਇਆ ਇਹਨੂੰ ਟਿਕਟ ਦਿੱਤੀ ਬਾਕੀ ਮੈਨੂੰ ਇਸ ਚੀਜ਼ ਦਾ ਇਲਮ ਨਹੀਂ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਪੀਪੀਜੀ ਨੂੰ ਟਿਕਟ ਦਿੱਤੀ ਗਈ ਮੈਨੂੰ ਤੇ ਪਤਾ ਹੀ ਨਹੀਂ ਵੀ ਉਹ ਹਲਕੇ ਦੇ ਆ ਤੁਸੀਂ ਦੱਸਦੇ ਹੋ ਵੀ ਇਹ ਕੋਈ ਹਲਕੇ ਦਾ ਆ ਜਾਂ ਬਾਹਰੋਂ ਆ ਇਸ ਗੱਲ ਦਾ ਮੈਨੂੰ ਕੋਈ ਇਲਮ ਨਹੀਂ ਜੇ ਡਿਸਾਈਡ ਕਰ ਤੇ ਦੇ ਦੇ ਦੇਖੋ ਮੇਰਾ ਨੀਗਾ ਉਹਦੇ ਵਿੱਚ ਮੈਂ ਤੇ ਉਹਨੂੰ ਉਸ ਪਾਰਟੀ ਦਾ ਮੈਂਬਰ ਵੀ ਨਹੀਂਗਾ ਇਹ ਤੇ ਪਾਰਟੀ ਨੇ ਸੋਚਣਾ ਵੀ ਕਿਹਨੂੰ ਟਿਕਟ ਲੜਾਉਣੀ ਆ ਕਿਹਨੂੰ ਇਥੋਂ ਜਿਹੜੀ ਐਮਐਲਏ ਦੀ ਟਿਕਟ ਦੇਣੀ ਆ ਇਹ ਤੇ ਪਾਰਟੀ ਦੇ ਇਹਨੂੰ ਸ਼੍ਰੋਮਣੀ ਕਾਲੀ ਦਲ ਦਾ ਮਸਲਾ ਹੈ ਮੇਰਾ ਤੇ ਇਹਦੇ ਵਿੱਚ ਕੋਈ ਮਸਲਾ ਨਹੀਂ ਹੈ ਮੈਨੂੰ ਤੇ ਪਤਾ ਨਹੀਂਗਾ ਤੁਸੀਂ ਇਹ ਤੁਹਾਡੇ ਤੋਂ ਮੈਨੂੰ ਗੱਲ ਜ਼ਾਹਰ ਹੋਈ ਆ ਵੀ ਕਿਸੇ ਬੀਬੀ ਜੀ ਨੂੰ ਟਿਕਟ ਦਿੱਤੀ ਆ ਪਰ ਜਿੱਥੋਂ ਤੱਕ ਸ਼ਹਿਰ ਦਾ ਮਸਲਾ ਆ ਜਿੱਥੋਂ ਤੱਕ ਇਲਾਕੇ ਦਾ ਮਸਲਾ ਆ ਜਿੱਥੋਂ ਤੱਕ ਦੇਖੋ ਮੈਂ ਤੇ ਜਿੱਥੋਂ ਅੱਜ ਤੱਕ ਜਿੰਨੀਆਂ ਵੀ ਇਲੈਕਸ਼ਨ ਆ ਹੋਈਆਂ ਨੇ ਮੇਰੀ ਹੋਂਦ ਦੇ ਵਿੱਚ ਜਾਂ ਮੇਰੀ ਮੈਂ ਜਦੋਂ ਦੀ ਇਲੈਕਸ਼ਨ ਲੜਦਾ ਆਇਆ ਉਹ ਤਕਰੀਬਨ ਤਰਨਤਾਰਨ ਦਾ ਕੈਂਡੀਡੇਟ ਹੁੰਦਾ ਸੀਗਾ ਤਰਨਤਾਰਨ ਜ਼ਿਲ੍ਹੇ ਦੇ ਵਿੱਚੋਂ ਹੀ ਕੈਂਡੀਡੇਟ ਹੁੰਦਾ ਸੀਗਾ ਭਾਵੇਂ ਇਹਨਾਂ ਪੰਡਾਂ ਦੇ ਵਿੱਚੋਂ ਹੁੰਦਾ ਸੀ ਭਾਵੇਂ ਉਹ ਕਾਂਗਰਸ ਦਾ ਭਾਵੇਂ ਕਾਲੀਜਲ ਦਾ ਆ ਤੇ ਭਾਵੇਂ ਹੋਰ ਕਿਸੇ ਪਾਰਟੀ ਦਾ ਭਾਵੇਂ ਭਾਵੇਂ ਬੀਜੇਪੀ ਦਾ ਹੈ ਸੋ ਇਸ ਕਰਕੇ ਚਲੋ ਇਹ ਤੇ ਉਹਨਾਂ ਦਾ ਫੈਸਲਾ ਇਹਦੇ ਬਾਰੇ ਮੈਂ ਕੀ ਟਿੱਪਣੀ ਕਰ ਸਕਦਾ ਜੋ ਪਾਉਨਾਂ ਦੀ ਪਾਰਟੀ ਦਾ ਫੈਸਲਾ ਉਹਨਾਂ ਨੇ ਕਰਤਾ ਜੋ ਆਮ ਆਦਮੀ ਪਾਰਟੀ ਫੈਸਲਾ ਕਰੋਗੀ ਅਸੀਂ ਉਹਦੇ ਤੇ ਪੈਰਾ ਦਵਾਗੇ 8:00 ਵਜੇ ਆ ਕੇ ਮੈਂ ਤੁਹਾਨੂੰ ਇੱਕ ਗੱਲ ਦੱਸਦੇ ਆਂ ਅੱਜ ਆਵਾਜ਼ ਦੀ ਆਵਾਜ਼ ਆ ਇਹ ਲੋਕਾਂ ਦੀ ਆਵਾਜ਼ ਆ ਕਿ ਜਿਹੜੀ ਆ ਇਹ ਜਿਹੜੀ ਆ ਸੀਟ ਜਿਹੜੀ ਆ ਆਮ ਆਦਮੀ ਪਾਰਟੀ ਜਿੱਤੇਗੀ ਚਲੋ ਮੈਨੂੰ 3 ਦਿਨ ਹੋ ਗਏ ਆ 4 ਦਿਨ ਹੋ ਗਏ ਆ ਮੇਰਾ ਫੋਨ ਇੱਕ ਸਕਿੰਟ ਵੀ ਬੰਦ ਨਹੀਂ ਹੋਇਆ ਮੈਂ ਸੋਸ਼ਲ ਮੀਡੀਆ ਤੇ ਪਾਇਆ ਮੈਂ ਆਪਣੀ ਫੇਸਬੁੱਕ ਤੇ ਪਾਇਆ ਮੈਂ ਮਾਫੀ ਵੀ ਮੰਗੀ ਆ ਜਿੰਨਾ ਭੈੜਾ ਭਰਾਵਾ ਦਾ ਸਰਪੰਚ ਸਾਹਿਬਾ ਦਾ ਮੇਰੇ ਅਜੀਜ਼ਾ ਦਾ ਪਾਰਟੀ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਜਾਂ ਜਿਹੜੇ ਮੇਰੇ ਨਾਲ ਸੰਬੰਧ ਰੱਖਦੇ ਰਹੇ 25 28 ਸਾਲ ਤੋਂ ਮੈਂ ਲਗਾਤਾਰ 4 ਦਿਨ ਹੋ ਗਏ ਰਾਤ ਦਿਨ ਟੈਲੀਫੋਨ ਵਜਾ ਰਿਹਾ ਔਰ ਮੈਂ ਸੱਚੀ ਗੱਲ ਹੈ ਮੈਨੂੰ ਮੈਂ ਇਹ ਨਿਆ ਲੈਕਚਰ ਆੜੀਆ ਮੈਂ ਆਜ਼ਾਦ ਵੀ ਲੈਕਚਰ ਲੜੀਆ ਐਡਾ ਵੱਡਾ ਭਰਵਾ ਹਜ਼ਾਰਾਂ ਦੇ ਵਾਜੇ ਤੱਕ ਹੀ ਮਰੇਾਰੇ ਭੈਣ ਭਰਾਵਾ ਇਹਨੂੰ ਸਾਰਿਆਂ ਨੂੰ ਦੇਖੋ ਇਹਦੇ ਹਲੇ ਪਾਰਟੀ ਦੇ ਫੈਸਲਾ ਜਿਹੜਾ ਜੋ ਵੀ ਕਰੋਗੇ ਪਾਰਟੀ ਆ ਆਪਾਂ ਐਜ਼ ਅ ਵਰਕਰ ਬਣ ਕੇ ਚੱਲੇ ਪਾਰਟੀ ਦੇ ਵਰਕਰ ਬਣ ਕੇ ਲੋਕਾਂ ਦੀ ਸੇਵਾ ਭਾਵਨਾ ਨਾਲ ਨਾ ਜੀ ਅਹੀਂ ਅੱਜ ਇਹਦੇ ਪੱਗੜ ਲਾਪੀ ਅੱਜ ਇਸ ਤੋਂ ਕੰਮ ਮੈਂ ਇਹੋ ਜਿਹਾ ਬੰਦਾ ਨਹੀਂਗਾ ਮੈਂ ਤੇ ਪਹਿਲਾਂ ਕੰਮ ਕਰੂੰਗਾ ਤੇ ਫਿਰ ਪਾਰਟੀ ਦਾ ਫੈਸਲਾ ਹੋਊਗਾ ਜੋ ਪਾਰਟੀ ਦਾ ਸਿਰ ਮੱਥੇ ਤੇ ਉਹ ਬੇਕੀ ਕਰਦਾ ਦੇਖੋ ਲੋਕਾਂ ਨੂੰ ਵੀ ਪਤਾ ਆ ਸੰਗਤ ਨੂੰ ਵੀ ਪਤਾ ਆ ਕਿ بڑا ਕੰਮ ਜਿਹੜਾ ਆ ਉਹ ਹੋੜਵਾਣਾ ਆ 5 ਸਾਲ ਕਾਂਗਰਸ ਨੇ ਇੱਕ ਕੰਮ ਨਹੀਂ ਕੀਤਾ ਤਰ ਪਾ ਦੇ ਵਿੱਚ ਜਿੰਨਾ ਜ ਮੈਨੂੰ ਸ਼ਹਿਰ ਆਲੇ ਇਲਾਕੇ ਵਾਲਿਆਂ ਦੇ ਲਵਾਜਿਆ ਔਰ ਮੈਨੂੰ ਬਾਣ ਇਸ ਗੱਲ ਦਾ ਉਸ ਸਤਿਗੁਰੂ ਤੋਂ ਉਸ ਸਤਿਗੁਰੂ ਦਾ ਸਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਆਸਰਾ ਲੈ ਕੇ ਚੱਲਿਆ ਆ ਔਰ ਮੈਨੂੰ ਇਸ ਗੱਲ ਦਾ ਵੀ ਮਾਰ ਆ ਵੀ ਮੈਂ ਕੰਮ ਕਰਾ ਪਾਉਂਦਾ ਔਰ ਵਧੀਆ ਪਲੈਨਿੰਗ ਹੈ ਮੇਰੇ ਇਤਮਾਮ ਦੇ ਵਿੱਚ ਕਰਨਤਾਰਨ ਇਹ ਪਵਿੱਤਰ ਨਗਰੀ ਦੇ ਸ਼ਹਿਰ ਦੀ ਡਿਵੈਲਪਮੈਂਟ ਬਾਰੇ ਇਲਾਕੇ ਦੀ ਡਿਵੈਲਪਮੈਂਟ ਬਾਰੇ ਸਾਡੇ ਕਸਬਾ ਚਵਾਲ ਪਿੰਡਾ ਉਥੋਂ ਦੀ ਡਿਵੈਲਪਮੈਂਟ ਬਾਰੇ ਇਹ ਬੜੇ ਮੇਰੇ ਮਨ ਦੇ ਵਿੱਚ ਜਿਹੜੇ ਆ ਪਲੈਨਿੰਗ ਹੈਗੀ ਆ ਔਰ ਜੇ ਪਰਮਾਤਮਾ ਨੇ ਚਾਇਆ ਜੇ ਪਾਰਟੀ ਨੇ ਮੌਕਾ ਦਿੱਤਾ ਤੇ ਫਿਰ ਬਹੁਤ ਹਾਈ ਲੈਵਲ ਨਾਲ ਕੰਮ ਕਰਾਂਗੇ ਬੜੇ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਕੰਮ ਕਰਾਇਆ। ਉਹ ਹਾਲੇ ਤੇ ਆਪਾਂ ਜਿੰਮੇਂ ਦੀ ਚੋੜ ਦੀ ਗੱਲ ਕਰੀਏ। ਜੋ ਪਾਰਟੀ ਦੀ ਦਿੱਤੀ ਆ। ਤੇ ਜਿਹੜੀ ਨੀਤ ਵਾਲ ਸੀਐਮ ਸਾਹਿਬ ਕੰਮ ਕਰ ਰਹੇਗਾ। ਜਿਹੜੀ ਨੀਤ ਦੇ ਨਾਲ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸ਼ਿਸ਼ੋਦੀਆ ਜੀ ਜਿਹੜੇ ਤਰੀਕੇ ਨਾਲ ਦੇਖੋ ਇੱਕ ਤੇ ਹੁੰਦਾ ਆਪਾਂ ਕੰਮ ਅਣਗੌੜ ਕਰ ਦਿੰਦੇ ਆ। ਕੋਈ ਚੀਜ਼ ਦਾ ਖਲਾਰਾ ਪਿਆ ਹੋਵੇ ਉਹਨੂੰ ਸਮੇਟਣ ਲਈ ਕੁਝ ਟਾਈਮ ਚਾਹੀਦਾ ਹੁੰਦਾ ਔਰ ਮੈਨੂੰ ਇਸ ਚੀਜ਼ 'ਤੇ ਖੁਸ਼ੀ ਆ ਕਿ ਇਸ ਬੰਦੇ ਆਮ ਆਦਮੀ ਪਾਰਟੀ ਚੱਲੀ ਇਸ ਬੰਦੇ ਆਮ ਆਦਮੀ ਪਾਰਟੀ ਦੇ ਯਤਲ ਹੋ ਰਹੇ ਹਨ ਔਰ ਦਿਲੋਂ ਯਤਲ ਹੋ ਰਿਹਾ ਆਪਣੀ ਮੀਤ ਤੋਂ ਯਤਲ ਹੋ ਰਿਹਾ ਸੋ ਇਸ ਕਰਕੇ ਮੈਂ ਸਮਝਦਾ ਕਿਸੇ ਨਾ ਕਿਸੇ ਜਦੋਂ ਤੁਸੀਂ ਕੋਈ ਕੰਮ ਸ਼ੁਰੂਆਤ ਕਰਦੇ ਜੇ ਉਹਦੇ ਵਿੱਚ ਪ੍ਰੋਬਲਮਸ ਆਉਂਦੀਆਂ ਨੇ ਉਹਦੇ ਵਿੱਚ ਇੱਕ ਹੀ ਹਡਲ ਜਉਂਦੀਆਂ ਨੇ ਤੇ ਮੈਂ ਸਮਝਦਾ ਤੇ ਉਹਦੇ ਸਮੇਂ ਦੇ ਵਿੱਚ ਉਸ ਮੁਕਾਬਲੇ ਪਹੁੰਚਾ ਦੇ ਵਿੱਚ ਤੁਸੀਂ ਵੇਖੋਗੇ ਬਹੁਤ ਵੱਡੀ ਚੀਜ਼ ਹੋ